ਕਿ KhalsaAid ਨੇ ਦਿੱਲੀ ਮੋਰਚਿਆਂ ਤੇ ਵੀ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਤੇ ਅੱਜ ਇੱਥੇ ਵੀ ਹੁਣ ਸੰਗਤਾਂ ਦੇ ਇਕੱਠ ਨੂੰ ਵੇਖਦਾ ਹਾਂ, ਬੀਬੀਆਂ ਦੇ ਰੈਣ ਬਸੇਰਾ ਕਰਨ ਵਾ- ਬਸੇਰੇ ਵਾਸਤੇ ਇੱਥੇ ਜਿਹੜੇ ਨੇ ਉਹ ਟੈਂਟ ਲੱਗ ਰਹੇ ਨੇ। KhalsaAid ਉਹ ਸੰਸਥਾ ਹੈ ਜਿਹਨੇ ਦੁਨੀਆ ਦੇ ਵਿੱਚ ਸਿੱਖ ਕੌਮ ਦਾ ਜਿਹੜਾ ਸਿਰ ਹੈ ਉਹ ਉੱਚਾ ਕੀਤਾ। ਅਸੀਂ KhalsaAid ਦੇ ਬਹੁਤ ਰਿਣੀ ਆ ਔਰ KhalsaAid ਦੀ ਕਿਹੜੇ ਸ਼ਬਦਾਂ ਨਾਲ ਜਿਹੜੀ ਆ ਉਹ ਸ਼ਲਾਘਾ ਕੀਤੀ ਜਾਏ, ਉਹ ਸ਼ਬਦ ਹੈ ਨਹੀਂ। ਕਿਉਂਕਿ ਪੂਰੀ ਦੁਨੀਆ ਦੇ ਵਿੱਚ KhalsaAid ਨੇ ਸਿੱਖ ਕੌਮ ਦਾ ਜਿਹੜਾ ਸਿਰ ਹੈ ਉਹ ਬਹੁਤ ਉੱਚਾ ਕੀਤਾ, ਕਿਉਂਕਿ ਜੰਗਾਂ ਦੇ ਵਿੱਚ ਵੀ, ਜਿੱਥੇ ਜੰਗ ਦੇ ਮੈਦਾਨ ਦੇ ਵਿੱਚ ਉੱਥੋਂ ਬੰਬਾਰੀ ਹੋ ਰਹੀ ਹੈ, ਉੱਥੇ ਵੀ ਪਹੁੰਚੇ ਨੇ। ਜੇ ਕਿਤੇ ਤੂਫਾਨੀ ਤੂਫਾਨ ਆਇਆ, ਕਿਤੇ ਵੀ ਕੋਈ ਇਸ ਤਰ੍ਹਾਂ ਦੀਆਂ ਕੁਦਰਤੀ ਆਫਤਾਂ ਆਈਆਂ ਨੇ ਤੇ ਉੱਥੇ ਵੀ ਆਪਣੀ ਜਾਨ ਹਿੱਲ ਕੇ ਪਹੁੰਚ ਰਹੇ ਨੇ। ਸੋ ਅੱਜ ਇੱਥੇ ਖਨੌਰੀ ਬਾਰਡਰ ਦੇ ਉੱਤੇ ਵੀ KhalsaAid ਵੱਲੋਂ ਆ ਕੇ ਜਿਹੜੀਆਂ ਨੇ ਉਹ ਸੇਵਾਵਾਂ ਜਿਹੜੀਆਂ ਇੱਥੇ ਦਿੱਤੀਆਂ ਜਾ ਰਹੀਆਂ ਨੇ, ਦੇਣੀਆਂ ਸ਼ੁਰੂ ਕੀਤੀਆਂ ਗਈਆਂ ਨੇ ਔਰ ਇਹਨਾਂ ਵੱਲੋਂ ਇਹ ਭਰੋਸਾ ਦਵਾਇਆ ਗਿਆ ਕਿ ਸਾਨੂੰ ਜਿਸ ਤਰ੍ਹਾਂ ਦੀ ਵੀ ਤੁਸੀਂ ਸੇਵਾ ਸਾਡੇ ਜ਼ਿੰਮੇ ਲਾਓਗੇ, ਅਸੀਂ ਉਹ ਸਾਰੀ ਸੇਵਾ ਕਰਾਂਗੇ। ਸੋ KhalsaAid ਦਾ ਮੈਂ ਆਪਣੇ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕੇ ਐਮ ਐਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਕਿਰਪਾ ਕਰੇ, ਇਨ KhalsaAid ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ, ਤਾਂ ਕਿ ਇਸ ਤੋਂ ਵੀ ਵੱਧ ਇਹ ਸੇਵਾਵਾਂ ਜਿਹੜੀਆਂ ਨੇ ਪੂਰੇ ਸੰਸਾਰ ਦੇ ਵਿੱਚ ਜਿਸ ਤਰ੍ਹਾਂ ਨਿਭਾ ਰਹੇ ਆ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਨਿਭਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।